ਛਪੰਜਵੇਂ ਬਾਬਾ ਸ਼ੇਖ ਫਰੀਦ ਮੇਲੇ ਨੂੰ ਲੈ ਕੇ ਬਾਬਾ ਫਰੀਦ ਪ੍ਰਬੰਧਕ ਕਮੇਟੀ ਵੱਲੋਂ ਅੱਜ ਪੱਤਰਕਾਰਾਂ ਨਾਲ ਕੀਤੀ ਇੱਕ ਵਿਸ਼ੇਸ਼ ਪ੍ਰੈਸ ਮਿਲਣੀ। ਪ੍ਰਬੰਧਕ ਕਮੇਟੀ ਦੇ ਚੇਅਰਮੈਨ ਸਿਮਰਜੀਤ ਸਿੰਘ ਸੇਖੋਂ ਵੱਲੋਂ ਹਰ ਵਾਰ ਦੀ ਤਰ੍ਹਾਂ ਦਿੱਤੇ ਜਾਣ ਵਾਲੇ ਦੋ ਅਵਾਰਡਾਂ ਦੀਆਂ ਮੰਗੀਆਂ ਅਰਜ਼ੀਆਂ। ਹਰ ਵਾਰ ਦੀ ਤਰ੍ਹਾਂ faridkot 'ਚ ਮਨਾਏ ਜਾ ਰਹੇ ਉੱਨੀ ਤੋਂ ਤੇਈ ਸਤੰਬਰ ਤੱਕ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਨੂੰ ਲੈ ਕੇ ਬਾਬਾ ਫਰੀਦ ਪ੍ਰਬੰਧਕ ਕਮੇਟੀ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਤੇਈ ਸਤੰਬਰ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਦਿੱਤੇ ਜਾਣ ਵਾਲੇ ਦੋ ਅਵਾਰਡ ਸਰਵਿਸ ਟੂ ਹਿਊਮੈਨਿਟੀ ਅਤੇ ਸਰਦਾਰ ਇੰਦਰਜੀਤ ਸਿੰਘ ਖਾਲਸਾ ਯਾਦਗਾਰੀ ਅਵਾਰਡ ਲਈ ਸੰਗਤਾਂ ਤੋਂ ਅਰਜ਼ੀਆਂ ਦੀ ਮੰਗ ਕੀਤੀ ਗਈ। ਉਹਨਾਂ ਕਿਹਾ ਕਿ ਇਹਨਾਂ ਅਵਾਰਡਾਂ ਦੀ ਚੋਣ ਬਹੁਤ ਹੀ ਪਾਰਦਰਸ਼ੀ ਢੰਗ ਨਾਲ ਕੀਤੀ ਜਾਵੇਗੀ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਕਮੇਟੀ ਦੇ ਆਗੂ ਸਰਦਾਰ ਸਿਮਰਜੀਤ ਸਿੰਘ ਸੇਖੋਂ, ਸੁਰਿੰਦਰ ਸਿੰਘ ਰੋਮਾਣਾ ਤੇ ਗੁਰਿੰਦਰ ਮੋਹਨ ਸਿੰਘ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਲੇ ਦੀ ਤਿਆਰੀਆਂ ਉਸੇ ਰੂਪ 'ਚ ਹੀ ਹੋ ਰਹੀਆਂ ਜਿਵੇਂ ਅਸੀਂ ਹਰ ਸਾਲ ਕਰਦੇ ਹਾਂ, ਔਰ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਦੇ ਦੇਹਾਂਤ ਤੋਂ ਬਾਅਦ ਇਹ ਦੂਜਾ ਮੇਲਾ ਹੈ ਤੇ ਮੇਲਾ ਉੱਨੀ ਤਰੀਕ ਨੂੰ ਸ਼ੁਰੂ ਹੋਊਗਾ ਸੁਖਮਨੀ ਸਾਹਿਬ ਦੇ ਪਾਠ ਨਾਲ, ਤੇ ਤੇਈ ਤਰੀਕ ਨੂੰ ਟਿੱਲਾ ਬਾਬਾ ਫਰੀਦ ਤੋਂ ਨਗਰ ਕੀਰਤਨ ਨਿਕਲੇਗਾ ਤੇ ਉਹ ਗੁਰਦੁਆਰਾ ਗੋਦੜੀ ਸਾਹਿਬ ਧਾਰਮਿਕ ਦੀਵਾਨ ਜਿਹੜੇ ਲੱਗਦੇ ਆ ਉੱਥੇ ਪਹੁੰਚੂਗਾ।
ਕਿਹੜੇ ਕਿਹੜੇ ਬੰਦੇ ਸਨਮਾਨਿਤ ਕਰ ਰਹੇ ਹੋ?
ਸਨਮਾਨਿਤ ਵਾਸਤੇ ਅਸੀਂ ਕੱਲ੍ਹ ਅਰਜ਼ੀਆਂ ਮੰਗੀਆਂ, ਦਸ ਤਰੀਕ ਤੱਕ ਸਾਡੇ ਕੋਲੇ ਅਰਜ਼ੀਆਂ, ਅਸੀਂ ਤਰੀਕ ਦਿੱਤੀ ਹੈ ਲਾਸਟ ਦਸ ਸਤੰਬਰ ਤੱਕ, ਤੇ ਫਿਰ ਸਾਡੀ ਕਮੇਟੀ ਬਹਿ ਕੇ ਫੈਸਲਾ ਕਰੂਗੀ। ਤੇ ਹਰ ਸਾਲ ਦੀ ਤਰ੍ਹਾਂ ਇੱਕ ਤਾਂ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਜਿਹੜਾ ਦਿੰਦੇ, ਉਹਦੇ ਵਾਸਤੇ ਇੰਡੀਵਿਜੂਅਲੀ ਜਾਂ ਕੋਈ ਸੰਸਥਾਵਾਂ ਕੋਈ ਵੀ ਅਰਜ਼ੀ ਦੇ ਸਕਦੀ ਹੈ, ਦੇ ਸਕਦੇ ਹਨ, ਪਰ ਉਹਨਾਂ ਨੂੰ ਕੋਈ ਵੀ ਦੋ ਬੰਦੇ ਜ਼ਰੂਰ ਨੋਮੀਨੇਟ ਕਰਨਗੇ, ਉਹ ਅਰਜ਼ੀ ਐਕਸੈਪਟ ਹੋਊਗੀ। ਆਪਦਾ ਜੋ ਉਹਨਾਂ ਨੇ ਸਮਾਜ ਸੇਵਾ 'ਚ ਕੰਮ ਕੀਤਾ ਉਹ ਡਿਟੇਲ 'ਚ ਸਾਨੂੰ ਸਾਰਾ ਆਪਦਾ ਉਹ ਜੋ ਰਿਕਾਰਡ ਆ ਉਹ ਦੇਣਗੇ। ਤੇ ਦੂਜਾ ਅਵਾਰਡ ਜਿਹੜਾ ਅਸੀਂ ਪਿਛਲੇ ਸਾਲ ਹੀ ਸ਼ੁਰੂ ਕੀਤਾ ਸੀ ਖਾਲਸਾ ਜੀ ਦੇ ਦੇਹਾਂਤ ਤੋਂ ਬਾਅਦ, ਉਹ ਬਾਬਾ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ ਹੈ, ਤੇ ਉਹਦੇ ਵਾਸਤੇ ਵੀ ਅਸੀਂ ਅਰਜ਼ਾਂ ਅਰਜ਼ੀਆਂ ਮੰਗੀਆਂ, ਜਿਹਦੇ ਸਾਹਿਤ, ਕਲਾ ਜਾਂ ਕੋਈ ਹੋਰ ਇਸ ਇਲਾਕੇ 'ਚ ਕਿਸੇ ਵੀ ਖੇਤਰ 'ਚ ਕਿਸੇ ਨੇ ਕੋਈ ਨਾਮ ਨਾ ਖੱਟਿਆ ਹੋਊਗਾ, ਉਹਦੇ ਵਾਸਤੇ ਵੀ ਅਰਜ਼ੀਆਂ ਮੰਗੀਆਂ।
ਐਤਕੀ ਧਾਰਮਿਕ ਪ੍ਰੋਗਰਾਮਾਂ ਦੀ ਰੂਪਰੇਖਾ ਕੀ ਰਹੂ?
ਰੂਪਰੇਖਾ ਧਾਰਮਿਕ ਰੇ- ਅ, ਪ੍ਰੋਗਰਾਮ ਦੀ ਇਹੀ ਹੈ, ਹਰ ਸਾਲ ਦੀ ਤਰ੍ਹਾਂ ਕੀਰਤਨ ਦਰਬਾਰ ਹੋਣਗੇ ਤੇ ਅਸੀਂ ਬਹੁਤ ਅੱਛੇ ਰਾਗੀ ਕੀਤੇ ਹੈ, ਬਹੁਤ ਹੀ ਜਲਦੀ ਪੋਸਟਰ ਲੱਗ ਜਾਣਗੇ ਉਹਨਾਂ ਦੇ ਸ਼ਹਿਰ 'ਚ।
ਸਨਮਾਨਿਤ ਕੀਤੀ ਰਾਸ਼ੀ ਉਨੀ ਹੈ ਜਾਂ ਵਧਾਈ ਹੈ ਜਾਂ ਘਟਾਈ?
ਨਹੀਂ, ਰਾਸ਼ੀ ਉਨੀ ਹੈ। ਬਾਬਾ ਫਰੀਦ ਜਿਹੜਾ ਸਮਾਜ ਸੇਵੀ ਅਵਾਰਡ ਆ ਉਹਦੀ ਇੱਕ ਲੱਖ ਰੁਪਈਆ ਹੈ, ਤੇ ਜਿਹੜਾ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ ਆ, ਜਿਹੜੇ ਸਾਡੇ ਫਾਊਂਡਰ ਚੇਅਰਮੈਨ ਸੀ, ਉਹਨਾਂ ਦੀ ਪੰਜਾਹ ਹਜ਼ਾਰ ਹੈ। ਦੇਖੋ,
ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਵੀ ਬੜੇ ਸ਼ਾਂਤਮਈ ਢੰਗ ਦੇ ਨਾਲ ਸੰਪੰਨ ਹੁੰਦੇ ਰਹੇ ਮੇਲੇ। ਇਹ ਜਿਹੜਾ ਆਪਣਾ ਹੁਣ ਆਗਮਨ ਪੁਰਬ ਹੈ ਛਵੰਜਵਾਂ ਸ਼ੇਖ ਫਰੀਦ ਜੀ ਦਾ, ਪਹਿਲਾਂ ਤਾਂ ਮੈਂ ਬਾਹਰ ਬਾਬਾ ਫਰੀਦ ਦੀ ਨਾਮ ਲੇਵਾ ਸੰਗਤ ਔਰ ਹਿੰਦੁਸਤਾਨ 'ਚ ਔਰ ਪਾਕਿਸਤਾਨ 'ਚ ਬਾਬਾ ਫਰੀਦ ਜੀ ਦੇ ਪ੍ਰੇਮੀਆਂ ਨੂੰ ਸਭ ਨੂੰ ਫਤਿਹ ਅਰਜ਼ ਕਰਨੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਲਾ ਵੀ ਪਹਿਲਾਂ ਦੀ ਤਰ੍ਹਾਂ ਬਹੁਤ ਉਤਸ਼ਾਹ ਨਾਲ ਮਨਾਇਆ ਜਾਣਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਸਾਰੀ ਸਾਧ ਸੰਗਤ ਨੂੰ ਕਿ ਮੇਲੇ 'ਚ ਆਉਣ ਵਾਲੀ ਸਾਰੀ ਸਾਧ ਸੰਗਤ ਸਫਾਈ ਦਾ ਜ਼ਰੂਰ ਖਿਆਲ ਰੱਖੇ ਔਰ ਪਲਾਸਟਿਕ ਦੀਆਂ ਚੀਜ਼ਾਂ ਤੋਂ ਗੁਰੇਜ਼ ਕਰੇ, ਕੇਲੇ ਵਗੈਰਾ ਦੇ ਛਿਲਕਿਆਂ ਦਾ ਗੁਰੇਜ਼ ਕਰਨ, ਸਫਾਈ ਦਾ ਖਾਸ ਇੰਤਜ਼ਾਮ ਹੋਵੇ। ਮਿਊਂਸਪਲ ਕਮੇਟੀ ਨੇ, ਪ੍ਰਧਾਨ ਦਵਿੰਦਰ ਹੋਰੀ ਬੜੇ ਸਮਝਦਾਰ ਨੇ, ਬੜਾ ਅੱਛਾ ਇੰਤਜ਼ਾਮ ਕੀਤਾ ਸੀ ਉਹਨਾਂ ਨੇ ਪਿਛਲੇ ਸਾਲ। ਦੂਸਰੀ ਮੇਰੀ ਬੇਨਤੀ ਸਰਕਾਰ ਨੂੰ ਹੈ ਕਿ ਸਰਕਾਰ ਦੀ ਬਦਨਾਮੀ ਹੁੰਦੀ ਹੈ ਜਦ ਹੁਣ ਇਹ ਕਿਹਾ ਕਿ ਸੀ ਐਮ ਸਾਹਿਬ ਜਦੋਂ ਆਏ ਚਲੇ ਗਏ ਤੇ ਸਾਰੇ ਕੰਮ ਉੱਥੇ ਦੀ ਉੱਥੇ ਰੁਕੇ। ਜਿਹੜੇ ਰੁਕੇ ਪੈਂਡਿੰਗ ਕੰਮ ਹੋ ਸਕਦਾ ਕਿਸੇ ਵਜ੍ਹਾ ਕਰਕੇ ਰੁਕੇ ਹੋਣ, ਇੱਕ ਤਾਂ ਉਹਨਾਂ ਨੂੰ ਮੁਕੰਮਲ ਕਰ ਲਿਆ ਜਾਵੇ ਔਰ ਦੂਸਰਾ ਜਿਹੜਾ ਸੰਚਾਲਨ ਹੈ ਟ੍ਰੈਫਿਕ ਦਾ, ਉਹਦਾ ਬੜਾ ਉਸਾਰੂ ਰੋਲ ਹੁੰਦਾ ਹੈ। ਜੈਮਿੰਗ ਬਹੁਤ ਹੋ ਜਾਂਦੀ ਹੈ, ਟ੍ਰੈਫਿਕ ਜੈਮ ਹੋ ਜਾਂਦੀ ਹੈ। ਹਸਪਤਾਲਾਂ ਦਾ ਖਾਸ ਕਰ ਇੰਤਜ਼ਾਮ ਰੱਖਿਆ ਜਾਵੇ ਕਿ ਸਪੈਸ਼ਲ ਰੂਟ ਰੱਖਿਆ ਜਾਵੇ ਹਸਪਤਾਲ ਵਾਸਤੇ, ਤੇ ਜਿਹੜੀਆਂ ਵੀ ਵੈਨਸ ਆਉਣਗੀਆਂ ਆਪਣੀਆਂ ਰੈੱਡ ਕਰਾਸ ਦੀਆਂ, ਉਹਨਾਂ ਨੂੰ ਇੱਕ ਸਪੈਸ਼ਲ ਰੂਟ ਦੇ ਦਿੱਤਾ ਜਾਵੇ, ਕਿਉਂਕਿ ਮੇਲਾ ਉੱਨੀ ਤੋਂ ਤੇਈ ਤਾਈਂ ਬੜਾ ਭਰ ਜਾਂਦਾ ਹੈ। ਔਰ ਪੁਲ ਬਹੁਤ ਜ਼ਰੂਰੀ ਹੈ ਕਿ ਜਿਹੜੇ ਪੁਲ ਬੜੇ ਲੰਬੇ ਅਰਸੇ ਤੋਂ ਪੈਂਡਿੰਗ ਪਏ ਹੈ, ਜੇ ਇਹ ਉਸ ਤੋਂ ਪਹਿਲਾਂ ਸਰਕਾਰ ਦੇ ਉਦਮ ਸਦਕਾ ਮੁਕੰਮਲ ਹੋ ਜਾਣ ਤਾਂ ਅਸੀਂ ਬੜੇ ਧੰਨਵਾਦੀ ਹੋਵਾਂਗੇ। ਔਰ ਅਕਸਰ ਦੇਖਿਆ ਕਿ ਜਿਹੜੇ ਨੌਜਵਾਨ ਬੱਚੇ ਹੈ, ਗੋ ਉਤਸ਼ਾਹ ਤਾਂ ਹੁੰਦਾ ਹੈ ਉਹਨਾਂ ਨੂੰ, ਪਰ ਉਹ ਵੀ ਖਿਆਲ ਰੱਖਣ ਕਿ ਜਿਹੜੇ ਲੱਚਰ ਗੀਤ ਨੇ, ਡੀਜੇ ਵਗੈਰਾ, ਉਹਨਾਂ ਤੋਂ ਗੁਰੇਜ਼ ਕਰਨ।
ਬੁੱਲੇ ਸ਼ਾਹ ਦੀਆਂ ਕਾਫੀਆਂ ਵਗੈਰਾ, ਸੂਫੀਆਨਾ ਜਿਹੜੇ ਸ਼ਾਇਰੀ ਹੈ, ਉਸ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਉਹ ਇੰਟਰੋਡਿਊਸ ਕੀਤੀਆਂ ਜਾਣਾ ਚਾਹੀਦੀਆਂ। ਔਰ ਵੋਲਿਊਮ ਜਿਹੜੇ ਹੈ ਉਹ ਬਿਲਕੁਲ ਸੈਂਸਟਿਵ ਹੋਣੇ ਚਾਹੀਦੇ ਹੈ। ਇਹ ਨਹੀਂ ਕਿ ਜਿਸ ਤਰ੍ਹਾਂ ਦੇਖਿਆ ਪਿੰਡਾਂ ਦੇ ਵਿੱਚ ਬੜੇ ਹਾਈ ਵੋਲਿਊਮ ਦੇ ਉੱਤੇ, ਹਾਈ ਪਿਚ ਦੇ ਉੱਤੇ ਚੱਲ ਰਹੇ ਹੁੰਦੇ ਹੈਗੇ ਇਹਨਾਂ ਦੇ ਡੀਜੇਜ਼ ਵਗੈਰਾ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ। ਔਰ ਇਹ ਵੀ ਮੈਂ ਬੇਨਤੀ ਕਰੂੰਗਾ ਸਾਰੀ ਸਾਧ ਸੰਗਤ ਨੂੰ ਕਿ ਉਹ ਵੀ ਆਪਦਾ ਜ਼ਿਆਦਾ ਕੀਮਤੀ ਸਮਾਨ ਨਾ ਲੈ ਕੇ ਆਉਣ, ਕਿਉਂਕਿ ਬਹੁਤ ਜ਼ਿਆਦਾ ਦੇਖਿਆ ਕਈ ਦਫਾ ਜੇਬ ਕਤਰੇ ਜਿਹੜੇ ਹੈ ਐਕਟਿਵ ਹੋ ਜਾਂਦੇ ਹੈ। ਤੇ ਜ਼ੇਵਰਾਤ ਵਗੈਰਾ ਜਾਂ ਪੈਸੇ ਵਗੈਰਾ ਜ਼ਿਆਦਾ ਨਾ ਲੈ ਕੇ ਆਓ, ਕਿਉਂਕਿ ਹਰ ਚੀਜ਼ ਤਾਂ ਇੱਥੇ ਤੁਹਾਨੂੰ ਮੁਹੱਈਆ ਸੰਗਤ ਹੀ ਕਰ ਰਹੀ ਹੁੰਦੀ ਹੈ, ਗੁਰੂ ਘਰ ਕਰ ਰਿਹਾ ਹੁੰਦਾ ਹੈ। ਲੰਗਰ ਪਾਣੀ ਦੀ ਤੁਹਾਨੂੰ ਕੋਈ ਦਿੱਕਤ ਨਹੀਂ। ਔਰ ਆਪਾਂ ਨੂੰ ਸਾਰਿਆਂ ਨੂੰ ਇੱਕ ਡੈਕੋਰਮ, ਇੱਕ ਡਿਸਪਲਿਨ ਇਹ ਕਾਇਮ ਰੱਖਣਾ ਚਾਹੀਦਾ ਹੈ ਔਰ ਸਹਿਯੋਗ ਦੇਣਾ ਚਾਹੀਦਾ ਸਾਨੂੰ ਸਰਕਾਰ ਦਾ ਵੀ, ਔਰ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਉਹ ਸੰਗਤ ਦੇ ਹਿਫਾਜ਼ਤ ਵਾਸਤੇ ਪਹਿਲਾਂ ਵੀ ਅੱਛੇ ਇੰਤਜ਼ਾਮ ਕਰਦੇ ਰਹੇ, ਐਤਕੀ ਉਸ ਤੋਂ ਵੀ ਅੱਛੇ ਇੰਤਜ਼ਾਮ ਕਰਨ, ਕਿਉਂਕਿ ਐਸ ਐਸ ਪੀ ਸਾਹਿਬ ਨੇ ਬੜਾ ਸੋਹਣਾ ਇੰਤਜ਼ਾਮ ਕਰ ਲਿਆ ਸੀ ਲਾਸਟ ਟਾਈਮ ਪਿਛਲੇ ਪਿਛਲੇ ਮੁਬਾਰਕ ਮੇਲੇ ਤੇ, ਔਰ ਮੇਰਾ ਖਿਆਲ ਹੈ ਹੁਣ ਉਹਨਾਂ ਨੂੰ ਐਕਸਪੀਰੀਅੰਸ ਹੋ ਗਿਆ ਤੇ ਉਹ ਠੀਕ ਕਰ ਸਕਣਗੇ ਇੰਤਜ਼ਾਮ। ਔਰ ਜਿਹੜੀ ਬਾਹਰ ਸਾਧ ਸੰਗਤ ਹੈ ਬਾਬਾ ਫਰੀਦ ਦੀ ਨਾਮ ਲੇਵਾ, ਹੁਣ ਉਹ ਵੀ ਜਗ੍ਹਾ ਜਗ੍ਹਾ ਮਨਾਉਣ ਲੱਗ ਪਏ ਹਨਗੇ ਆਗਮਨ ਪੁਰਬ ਬਾਬਾ ਫਰੀਦ ਜੀ ਦਾ। ਇਹ ਹੁਣ ਬਾਬਾ ਫਰੀਦ ਜੀ ਪਾਕਿਸਤਾਨ ਜਾਂ ਆਪਣੇ ਨਾਲ ਨਹੀਂ ਮਹਿਦੂਦ ਰਹੇ, ਇਸ ਵਾਰ ਇੰਦਰਜੀਤ ਸਿੰਘ ਖਾਲਸਾ ਦੀ ਵਜ੍ਹਾ ਕਰਕੇ ਹੁਣ ਇਸ ਵੇਲੇ ਬਾਬਾ ਫਰੀਦ ਜੀ ਹਰ ਜਗ੍ਹਾ ਬਾਬਾ ਫਰੀਦ ਜੀ ਦਾ ਨਾਮ, ਬਾਬਾ ਫਰੀਦ ਜੀ ਦੇ ਨਾਂ ਦੇ ਉੱਤੇ ਵੱਡੀਆਂ ਵੱਡੀਆਂ ਇੰਡਸਟਰੀਜ਼ ਲੱਗ ਰਹੀਆਂ, ਮੇਲੇ ਮਨਾਏ ਜਾ ਰਹੇ ਆ ਦੁਨੀਆ ਦੇ ਵਿੱਚ। ਔਰ ਸਾਨੂੰ ਸ਼ਾਂਤਮਈ ਢੰਗ ਦੇ ਨਾਲ ਇਹ ਮੇਲਾ ਸੰਪੰਨ ਕਰਨਾ। ਵਾਹਿਗੁਰੂ ਆਪਣੇ ਅੰਗ ਸੰਗ ਸਹਾਈ ਹੋਣ। ਪਹਿਲਾਂ ਨਾਲੋਂ ਵੀ ਇਹ ਉਤਸ਼ਾਹ ਨਾਲ ਤੇ ਚੜ੍ਹਦੀ ਕਲਾ ਨਾਲ ਮੇਲਾ ਮਨਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ ਨਹੀਂ ਆ ਨਾਲ ਹੋ ਥੋੜਾ ਥੋੜਾ ਨਾਲ ਹੋ ਜਾਓ।
ਅਪਲਾਈ ਕਿਵੇਂ ਕਰਨਾ ਹੈ? ਕਿੱਥੇ ਜਮ੍ਹਾਂ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀਵੀਂ ਸਦੀ, ਬਾਰ੍ਹਵੀਂ ਸਦੀ ਦੇ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ, ਜੋ ਕਿ ਤੇਈ ਸਤੰਬਰ ਨੂੰ ਆਗਮਨ ਜਿਹੜਾ ਹੋਇਆ ਸੀਗਾ ਬਾਰ੍ਹਵੀਂ ਸਦੀ 'ਚ, ਤੇ ਇੱਕੀਵੀਂ ਸਦੀ ਦੇ ਵਿੱਚ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਜਿਹੜੇ ਸਾਡੇ ਚੇਅਰਮੈਨ ਸੀ, ਉਹਨਾਂ ਨੇ ਇਹ ਸ਼ੁਰੂਆਤ ਉਹਨਾਂ ਦੀ ਯਾਦ ਵਿੱਚ ਇਹ ਆਗਮਨ ਪੁਰਬ ਮਨਾਉਣਾ ਸ਼ੁਰੂ ਕੀਤਾ। ਐਤਕੀ ਸਾਡਾ ਛਪੰਜਵਾਂ ਇਹ ਸਮਾਗਮ ਹੋਣ ਜਾ ਰਿਹਾ ਤੇ ਅਸੀਂ ਇਹ ਸ਼ਰਧਾ ਅਤੇ ਸ਼ਰਧਾ ਪੁਰਸ਼ ਸ਼ਹਿਰ ਦੀ ਸਹਿਯੋਗ ਦਾ, ਸੰਗਤਾਂ ਦੇ ਸਹਿਯੋਗ ਨਾਲ ਮਨਾਉਣ ਜਾ ਰਹੇ ਹਾਂ। ਇਹ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਮਨਾਇਆ ਜਾਏਗਾ, ਜਿਸ ਦੇ ਵਿੱਚ ਕਥਾਵਾਚਕ ਅਤੇ ਕੀਰਤਨ ਕੀਰਤਨੀਏ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਉੱਨੀ ਵੀਹ ਨੂੰ ਦਾ ਟਿੱਲਾ ਬਾਬਾ ਫਰੀਦ ਹੋਏਗਾ ਪ੍ਰੋਗਰਾਮ। ਇੱਕੀ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਉੱਥੇ ਆਰੰਭ ਹੋਣਗੇ ਟਿੱਲਾ ਬਾਬਾ ਫਰੀਦ ਸਾਹਿਬ ਵਿਖੇ, ਤੇ ਇੱਕੀ ਰਾਤ ਨੂੰ ਕਥਾ ਦਰਬਾਰ ਹੋਏਗਾ ਗੁਰਦੁਆਰਾ ਗੋਦੜੀ ਸਾਹਿਬ। ਬਾਈ ਨੂੰ ਵੀ ਕੀਰਤਨ ਅਤੇ ਕਥਾ ਕੀਰਤਨ ਦਰਬਾਰ ਹੋਏਗਾ, ਮਹਾਨ ਕੀਰਤਨ ਦਰਬਾਰ ਹੋਏਗਾ। ਤੇਈ ਤਰੀਕ ਨੂੰ ਸਵੇਰੇ ਨੌ ਵਜੇ ਅਖੰਡ ਪਾਠ ਦੀ ਸਮਾਪਤੀ ਤੋਂ ਉਪਰੰਤ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਏਗਾ, ਜਿਹੜਾ ਕਿ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਗੋਦੜੀ ਸਾਹਿਬ ਵਿਖੇ ਇੱਕ ਵਜੇ ਪਹੁੰਚੇਗਾ। ਪੰਜ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਚੱਲੇਗਾ। ਤੇ ਇਸ ਜਿਹੜਾ ਤੇਈ ਤਰੀਕ ਨੂੰ ਇੱਕ ਦੋ ਅਵਾਰਡ ਦਿੱਤੇ ਜਾਣੇ ਹਨ, ਇੱਕ ਇਮਾਨਦਾਰੀ ਅਵਾਰਡ, ਇੱਕ ਯਾਨੀ ਕਿ ਸਮਾਜ ਸੇਵੀ ਅਵਾਰਡ, ਇੱਕ ਸਰਦਾਰ ਇੰਦਰਜੀਤ ਖਾਲਸਾ ਦੀ ਯਾਦ ਜਿਹੜਾ ਕਿ ਪਿਛਲੇ ਸਾਲ ਸ਼ੁਰੂ ਕੀਤਾ ਗਿਆ, ਉਹ ਦਿੱਤਾ ਜਾਏਗਾ। ਇਹ ਅਵਾਰਡ ਦੇਣ ਵਾਸਤੇ ਅਸੀਂ ਕੱਲ੍ਹ ਅਸੀਂ ਐਪਲੀਕੇਸ਼ਨਾਂ ਅਖਬਾਰ ਮੰਗ ਲਈ ਦੀਆਂ, ਸਾਰੇ ਪੰਜਾਬ ਦੇ ਵਿੱਚੋਂ ਜਿਹੜਾ ਮਰਜ਼ੀ ਜਿਹੜਾ ਕਿ ਕਰਦੇ ਹਨ ਉਹ ਆ ਸਕਦੇ ਹਨ, ਅਪਲਾਈ ਕਰ ਸਕਦੇ ਹਨ। ਇਹ ਦਸ ਸਤੰਬਰ ਤੱਕ ਇਹ ਇਹ ਜਿਹੜੀ ਕਿ ਬਾਬਾ ਫਰੀਦ ਪਬਲਿਕ ਸਕੂਲ ਦੇ ਵਿੱਚ ਜਿਹੜਾ ਆਫਿਸ ਹੈਗਾ ਉਹਦੇ ਵਿੱਚ ਪਹੁੰਚਾਇਆ ਜਾਣ। ਉਸ ਤੋਂ ਬਾਅਦ ਅਸੀਂ ਅੱਛੇ ਤਰੀਕੇ ਨਾਲ ਇਹਨੂੰ ਸਾਰਾ ਘੋਖ ਕੇ ਤੇ ਉਹ ਅਵਾਰਡ ਡਿਕਲੇਅਰ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।